APKI AWAZ। समाचार आप तक।
ਗੱਡੀ ਨਾ ਹੂਟਰ ਮਾਰਦੀ ਫਿਰਦੀ ਆ, ਇਹਦਾ ਵੈਰੀਫਾਈ ਕਰੋ। ਅਸੀਂ ਇਹਦਾ ਐਡਰੈਸ ਕਢਵਾਇਆ।
ਕਾਰ ਤੇ ਕਾਲੀਆਂ ਫਿਲਮਾਂ ਹੂਟਰ ਲਗਾ ਕੇ ਰੋਬ ਦਿਖਾਉਣ ਵਾਲੇ ਵਿਦਿਆਰਥੀ ਦਾ ਟ੍ਰੈਫਿਕ ਪੁਲਿਸ ਨੇ ਕੱਟਿਆ ਚਲਾਨ। ਜੀ ਹਾਂ, ਲੁਧਿਆਣਾ ਵਿੱਚ ਟ੍ਰੈਫਿਕ ਪੁਲਿਸ ਨੇ ਕਾਰ ਉੱਪਰ ਕਾਲੀ ਫਿਲਮ ਹੂਟਰ ਲਗਾਉਣ ਸਣੇ VIP sticker ਨੂੰ ਚਿਪਕਾ ਕੇ ਲੋਕਾਂ ਵਿੱਚ ਰੋਬ ਦਿਖਾਉਣ ਵਾਲੇ ਵਿਦਿਆਰਥੀ ਦੀ ਗੱਡੀ ਦਾ ਚਲਾਨ ਕੱਟਿਆ। ਦਰਅਸਲ ਟ੍ਰੈਫਿਕ ਪੁਲਿਸ ਨੂੰ ਕਿਸੇ ਵਿਅਕਤੀ ਨੇ ਸ਼ਿਕਾਇਤ ਮਿਲੀ ਸੀ ਕਿ ਕਾਰ ਤੇ ਕਾਲੀਆਂ ਫਿਲਮਾਂ ਹੂਟਰ ਲਗਾਇਆ ਹੋਇਆ ਹੈ। ਪਹਿਲਾਂ ਜਦੋਂ ਉਸ ਦਾ ਪਤਾ ਚੈੱਕ ਕਰਵਾਇਆ ਤਾਂ ਉਹ ਗਲਤ ਨਿਕਲਿਆ। ਫਿਰ ਮੋਬਾਈਲ ਨੰਬਰ ਤੇ ਫੋਨ ਕੀਤਾ ਤਾਂ ਉਹ ਜਗਰਾਉਂ ਪੁਲ ਨੇੜੇ ਮੰਦਰ ਕੋਲ ਸੀ। ਉਸ ਨੂੰ ਜਗਰਾਉਂ ਪੁਲ ਤੇ ਬੁਲਾਇਆ ਗਿਆ, ਜਿੱਥੇ ਕਾਰ ਤੇ ਕਾਲੀਆਂ ਫਿਲਮਾਂ ਤੇ ਹੂਟਰ ਲੱਗੇ ਹੋਣ ਦੇ ਨਾਲ-ਨਾਲ VIP sticker ਵੀ ਚਿਪਕਾਇਆ ਹੋਇਆ ਸੀ। ਹਾਲਾਂਕਿ ਜਾਂਚ ਦੌਰਾਨ ਇਹ ਵੀ ਪਤਾ ਲੱਗਿਆ ਕਿ ਇਸ ਦੇ ਡਰਾਈਵਿੰਗ ਲਾਇਸੈਂਸ ਦਾ ਪਹਿਲਾਂ ਵੀ ਚਲਾਨ ਹੋ ਚੁੱਕਿਆ ਹੈ। ਜੇਕਰ ਅਜਿਹਾ ਸਾਬਿਤ ਹੁੰਦਾ ਹੈ ਤਾਂ ਹੋਰ ਸਖਤ ਕਾਰਵਾਈ ਕੀਤੀ ਜਾਵੇਗੀ।
ਇਹ ਗੱਡੀ ਨਾ ਹੂਟਰ ਮਾਰਦੀ ਫਿਰਦੀ ਆ, ਇਹਦਾ ਵੈਰੀਫਾਈ ਕਰੋ। ਅਸੀਂ ਇਹਦਾ ਐਡਰੈਸ ਕਢਵਾਇਆ, ਇਹ ਐਡਰੈਸ ਤੇ ਗੱਡੀ ਹੈ ਨਹੀਂ ਸੀ ਉੱਥੇ। ਫਿਰ ਇਹਦੇ ਨੰਬਰ ਤੇ ਕਾਲ ਕੀਤੀ, ਇਹ ਕਹਿੰਦਾ ਸਰ ਮੈਂ ਦੁਰਗਾ ਮਾਤਾ ਮੰਦਿਰ ਕੋਲ ਆ। ਅਸੀਂ ਇਹਨੂੰ ਜਗਰਾਉਂ ਪੁਲ ਤੇ ਬੁਲਾ ਲਿਆ। ਅਸੀਂ ਕਿਹਾ ਵੀ ਤੂੰ ਆ। ਸਾਨੂੰ ਇਹ ਹੁੰਦਾ ਵੀ ਜਿਹੜੇ ਬੰਦੇ ਨੇ ਕੰਪਲੇਂਟ ਕੀਤੀ ਆ ਕਿਤੇ ਵੈਸੇ ਤਾਂ ਨਹੀਂ ਕਰਦੀ। ਜਦੋਂ ਗੱਡੀ ਇਹਦੀ ਰੋਕੀ, ਚੈੱਕ ਕੀਤੀ, ਇੱਕ ਤਾਂ ਬਿਨਾਂ ਪਰਮਿਸ਼ਨ ਤੋਂ ਇਹਨੇ ਬਲੈਕ ਫਿਲਮ ਲਾਈ ਆ, ਫਿਰ ਗੱਡੀ ਨੂੰ ਹੂਟਰ ਲਾਈ ਆ। ਇਹ ਕਾਲਜ ਦੇ ਵਿੱਚ ਸਟੂਡੈਂਟ ਆ। ਹੁਣ ਇਹਦੇ ਪੇਰੈਂਟਸ ਨੂੰ ਬੁਲਾਇਆ ਵੀ ਤੁਸੀਂ ਇਹਨੂੰ ਗੱਡੀ ਕਿਸ ਬੇਸ ਤੇ ਦਿੱਤੀ ਆ। ਹੁਣ ਇੱਕ ਤੀਜਾ ਨੇ VIP sticker ਲਾਇਆ। VIP sticker ਦੀ ਇਹਨੇ ਕਿੱਥੋਂ ਲਿਆ? ਪਾਰਕਿੰਗ ਦਾ ਇਹਨੇ ਆਪ ਛੁਪਾਇਆ ਜਾਂ ਇਹਨੇ ਕਿਸ ਤੋਂ ਲਿਆ, ਉਹਦੀ ਵੈਰੀਫਾਈ ਕਰ ਰਹੇ ਹਾਂ। ਨਹੀਂ ਦੇਖੋ, ਅਸੀਂ ਤਾਂ ਪਹਿਲਾਂ ਸਾਰਿਆਂ ਨੂੰ ਇਹਨਾਂ ਨੂੰ ਪਹਿਲਾਂ ਵੀ ਵਾਰਨਿੰਗ ਦਿੱਤੀ ਸੀ, ਹੁਣ ਦੁਬਾਰਾ ਫੇਰ ਦੇ ਰਹੇ ਹਾਂ ਵੀ ਜਿਨ੍ਹਾਂ ਦੇ ਲੱਗੇ ਨੇ ਆਪਣੇ ਆਪ ਨੂੰ ਸੁਧਰ ਜਾਓ। ਅਫਸਰ ਬੜੇ ਵਧੀਆ ਨੇ, ਕਿਸੇ ਨੇ ਸਪੇਅਰ ਨਹੀਂ ਕਰਨਾ। ਸੀਨੀਅਰ ਅਫਸਰ ਵੱਲੋਂ ਇਹੀ ਸਾਡਾ ਹੁਕਮ ਆ। ਮਾਨਯੋਗ ADCP traffic sir ਵੱਲੋਂ ਮੀਟਿੰਗਾਂ ਰੱਖੀਆਂ ਗਈਆਂ, ACP sir ਵੱਲੋਂ, ਟ੍ਰੈਫਿਕ ਸਰ ਵੱਲੋਂ, ਬਈ ਕਿਸੇ ਨੂੰ ਸਪੇਅਰ ਨਹੀਂ ਕਰਨਾ। ਜਿਹੜਾ ਬੰਦਾ ਕਾਲੀ ਫਿਲਮ ਹੂਟਰ ਲਾ ਕੇ ਹੁੱਲੜਬਾਜੀ ਕਰਦਾ, ਕਾਰਾਂ ਦੇ ਵਿੱਚ ਰੈਲੀਆਂ ਕੱਢਦਾ, ਕਿਸੇ ਤਰ੍ਹਾਂ ਦੀ ਵੀ ਮਤਲਬ ਬੱਚੇ, ਉਹਨਾਂ ਨੂੰ ਸਪੇਅਰ ਨਹੀਂ ਕਰਨਾ, ਉਹਨਾਂ ਦੇ ਚਲਾਨ ਕਰ ਦਿਓ, ਗੱਡੀ ਬਾਉਂਡ ਕਰੋ। ਹੁਣ ਇਹਦੇ ਫਾਦਰ ਸਾਹਿਬ ਨੂੰ ਬੁਲਾ ਰਹੇ ਆ, ਉਹਨਾਂ ਨੂੰ ਪੁੱਛਾਂਗੇ ਵੀ ਤੁਸੀਂ ਇਹਨੂੰ ਕਿਸ ਬੇਸ ਤੇ ਗੱਡੀ ਦਿੱਤੀ ਆ। ਸਾਨੂੰ ਆ ਇਹਦੇ ਬਾਰੇ ਮੈਨੂੰ ਨੌਲੇਜ ਨਹੀਂ ਹੈਗੀ, ਜਸਟ ਮੈਂ ਤਾਂ ਅੱਜ ਫੜੀ ਆ। ਦੇਖੋ, ਜਿਹਦਾ ਪਹਿਲਾ ਲਾਇਸੈਂਸ ਸਸਪੈਂਡ ਹੋਇਆ ਤੇ ਇਹਨੂੰ ਲਾਇਸੈਂਸ ਦਾ ਵੀ 10,000 ਰੁਪਏ ਫਾਈਨ ਪੈ ਜਾਏਗਾ।
ਪਹਿਲਾਂ ਵੀ ਇਹਨਾਂ ਦਾ ਇੱਕ ਵਾਰ ਹੂਟਰ ਦਾ ਹੀ ਚਲਾਨ ਹੋਇਆ ਮਾਤਾ ਰਾਣੀ ਚੌਂਕ।
ਮਾਤਾ ਰਾਣੀ ਚੌਂਕ ਮੈਂ ਨਹੀਂ ਕੀਤਾ, ਜਸਟ ਜਿਹੜੇ ਮੁਲਾਜ਼ਮ ਨੇ ਕੀਤਾ ਹੋਊਗਾ, ਅਸੀਂ ਵੈਰੀਫਾਈ ਕਰਾਂਗੇ। ਦੋ ਹੋ ਗਏ ਤਾਂ ਲਾਇਸੈਂਸ ਹੀ ਨਹੀਂ ਬਣਨਾ ਤੀਜੀ ਵਾਰ ਤਾਂ। ਬਿਨਾਂ ਲਾਇਸੈਂਸ ਤੋਂ ਤੁਹਾਨੂੰ ਪਤਾ ਬੰਦਾ ਗੱਡੀ ਚਲਾ ਹੀ ਨਹੀਂ ਸਕਦਾ। ਜੇ ਚਲਾਏਗਾ ਉਹਦੇ ਉੱਪਰ FIR lodge ਹੋਏਗੀ।
ਹੁਣ ਇਹਨਾਂ ਤੇ ਕੀ ਕਾਰਵਾਈ ਹੋਵੇਗੀ?
ਕਿਹਨਾਂ ਦੇ ਜੀ?
ਇਹਨਾਂ ਤੇ, ਗੱਡੀ ਦੇ ਮਾਲਕ।
ਇਹਨੇ ਗੱਡੀ ਦੇ ਮਾਲਕ ਨੂੰ ਬੁਲਾਇਆ, ਜਿਹੜੇ ਫਾਦਰ ਸਾਹਿਬ ਦੇ ਨਾਂ ਤੇ ਗੱਡੀ, ਉਹਨਾਂ ਨੂੰ ਇੱਥੇ ਬੁਲਾਇਆ। ਉਹ ਆ ਰਹੇ ਨੇ, ਗੱਡੀ ਦਾ ਚਲਾਨ ਕਰਕੇ ਬੇਟੇ ਨੂੰ ਫੜਾਤਾ। ਜਿਹੜਾ ਤੁਹਾਡੇ ਸਾਹਮਣੇ ਗੱਡੀ 'ਚ ਬਿਨਾਂ ਪਰਮਿਸ਼ਨ ਤੋਂ ਹੂਟਰ ਲੱਗਾ ਹੋਇਆ, ਉਹ ਉਤਾਰ ਲਿਆ। VIP sticker ਲੱਗਾ ਹੋਇਆ, ਉਹ ਦੇਖ ਲਓ ਤੁਹਾਡੇ ਸਾਹਮਣੇ ਆ।
ਬਲੈਕ ਫਿਲਮ।
ਬਲੈਕ ਫਿਲਮ ਦਾ ਚਲਾਨ ਕਰਤਾ, ਅੱਧੀ ਫਿਲਮ ਅਸੀਂ ਉਤਾਰਤੀ ਆ, ਅੱਧੀ ਹੁਣ ਇਹਨਾਂ ਤੋਂ ਉਤਰਵਾਵਾਂਗੇ ਆਪ ਹੀ।
ਬੁਲਟ ਮੋਟਰਸਾਈਕਲ ਤੁਹਾਨੂੰ ਮੈਂ ਦੱਸ ਰਿਹਾ, ਪਹਿਲਾਂ ਵੀ ਮੈਂ ਰਿਕੁਐਸਟ ਕੀਤੀ ਤੁਹਾਨੂੰ ਵੀ ਪਹਿਲਾਂ 65 ਸੀ, ਸੁਧਰ ਗਏ ਸੀ, ਹੁਣ 85 ਸੁਧਰ ਗਏ। 15% ਜਿਹੜੇ ਰਹਿ ਗਏ ਨੇ ਉਹ ਪਿੰਡਾਂ ਵਾਲੇ ਨੇ, ਸ਼ਹਿਰ ਵੱਲ ਬਹੁਤ ਘੱਟ ਆਉਂਦੇ ਨੇ। ਅਸੀਂ ਉਹਨਾਂ ਨੂੰ ਵੀ ਵਾਰਨਿੰਗ ਦਿੱਤੀ ਹੈ, ਜਿਹੜਾ ਕੋਈ ਸ਼ਹਿਰ ਦੇ ਅੰਦਰ ਸਿਟੀ ਏਰੀਆ ਦੇ ਵਿੱਚ ਕੋਈ ਮੋਟਰਸਾਈਕਲ ਕਾਲਜ ਮੂਹਰੇ, ਪਹਿਲਾਂ ਸਾਨੂੰ ਕੰਪਲੇਂਟ ਮਿਲੀ ਸੀ ਮਾਡਲ ਟਾਊਨ ਗੌਰ ਲੇਡੀ ਕੁੜੀਆਂ ਦਾ ਕਾਲਜ ਆ, ਉੱਥੇ ਹੁੱਲੜਬਾਈ ਸੀ, ਪਰ ਸਾਡਾ ਉੱਥੇ ਨਾਕਾ ਲੱਗਣ ਲੱਗ ਗਿਆ, ਉੱਥੇ ਬਿਲਕੁਲ ਹੁੱਲੜਬਾਜੀ ਬੰਦ ਕਰਤੀ। ਹੁਣ ਜਿੰਨਾ ਕਾਲਜ ਟਾਈਮ, ਸਕੂਲਾਂ ਟਾਈਮ ਜਿਹੜੇ ਬੱਚੇ ਲੈ ਕੇ ਆਉਂਦੇ ਨੇ ਬੁਲਟ, ਅਸੀਂ ਫਿਰ ਟੀਚਰਾਂ ਨਾਲ ਇਹਨਾਂ ਨੇ ਮੀਟਿੰਗ ਕੀਤੀ ਵੀ ਤੁਸੀਂ ਇਹਨਾਂ ਨੂੰ ਬੁਲਟ ਮੋਟਰਸਾਈਕਲ ਕਿਉਂ ਦਿੰਦੇ ਹੋ?
ਹੁੱਲੜਬਾਜ਼ ਬੜੇ ਦਿਖਦੇ ਆ ਹੋਲੀ।
ਦੇਖੋ ਜੀ, ਹੋਲੀ ਦਾ ਤਿਉਹਾਰ, ਤੁਸੀਂ ਵੀ ਇੱਥੇ ਹੋ, ਅਸੀਂ ਵੀ ਇੱਥੇ ਆ। ਸਾਡੇ ਜਿਹੜੇ ਸ਼ਹਿਰ ਦੇ ਵਿੱਚ ਨਾਕੇ ਬੜੇ ਲੱਗੇ ਹੋਣੇ, ਸਪੇਅਰ ਕਿਸੇ ਨੂੰ ਨਹੀਂ ਕਰਨਾ। ਇਹ ਤਾਂ ਹੈ ਨਹੀਂ ਵੀ ਕੋਈ ਇਹ ਸਰੇਆਮ ਹੋਲੀ ਦੀ ਉਲੰਘਣਾ ਕਰਨਗੇ ਤੇ ਅਸੀਂ ਇਹਨਾਂ ਨੂੰ ਸਪੇਅਰ ਕਰ ਦਾਂਗੇ। ਸਾਡਾ ਨਾਕਾ ਹੀ ਇੱਕ ਇੱਕ ਚੌਂਕ 'ਚ ਤਿੰਨ ਤਿੰਨ ਨਾਕੇ ਲਾ ਦੇਣੇ, ਅਸੀਂ ਬੈਰੀਕੇਡਿੰਗ ਕਰ ਦੇਣੀ ਆ। ਜਿਹੜਾ ਆਊਗਾ ਸਪੇਅਰ ਕਰਨਾ ਨਹੀਂ, ਗੱਡੀ 207 ਵਿੱਚ ਬੰਦ।